ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ Jaga pb19 ਵਾਲਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ। ਖਾਸ ਕਰਕੇ ਹਲਕਾ ਖਡੂਰ ਸਾਹਿਬ ਦੇ ਸਾਰੇ ਸੰਗਤ ਨੂੰ ਸਤਿ ਸ੍ਰੀ ਅਕਾਲ। ਖਡੂਰ ਸਾਹਿਬ ਵਾਲਿਓ, ਤੁਹਾਨੂੰ ਸਪੈਸ਼ਲ ਫਤਿਹ ਤਾਂ ਬੁਲਾ ਰਿਹਾ ਵੀਰੇ, ਤੁਹਾਡੇ ਇਲਾਕੇ 'ਚੋਂ ਭਾਈ ਅੰਮ੍ਰਿਤਪਾਲ ਸਿੰਘ MP ਖੜ੍ਹ ਰਹੇ ਨੇ ਵੋਟਾਂ 'ਚ। ਉਹਨਾਂ ਦੀ ਸਪੋਰਟ ਤੁਸੀਂ ਕਰਨੀ ਆ, ਤੁਸੀਂ ਸਪੋਰਟ ਕਰਨੀ ਆ ਉਹਨਾਂ ਦੀ। ਅਤੇ ਆਪਣੀ ਜਿਹੜੀ ਪੰਜਾਬ ਦੀ ਅਣਖ ਆ ਜਾਂ ਸਿੱਖਾਂ ਸਰਦਾਰਾਂ ਦੀ ਅਣਖ ਆ, ਉਹ ਤੁਸੀਂ ਦਿਖਾਉਣੀ ਆ। ਦਿਖਾਇਓ ਮੇਰਾ ਭਰਾ, ਕਿਤੇ ਇੱਥੇ ਇਹ ਨਾ ਹੋ ਜਿਓ ਵੀ ਤੁਸੀਂ ਜਮਾਂ ਉੱਥੇ ਐਨ ਮੌਕੇ 'ਤੇ ਆ ਕੇ ਜਿਵੇਂ ਬੀਬੀ ਖਾਲੜਾ ਨਾ ਹੋਈ ਅਤੇ ਐਸ ਲੋਟ ਦੋਗਲੀ ਨੀਤੀ ਨਾ ਦਿਖਾ ਜਿਓ ਵੀਰੇ। ਜੇ ਤੁਸੀਂ ਦੋਗਲੇ ਦਾ ਕਿਰਦਾਰ ਨਿਭਾਤਾ ਨਾ, ਤੁਹਾਡੇ 'ਤੇ ਧੱਬਾ ਨਹੀਂ ਲੱਗਣਾ, ਤੁਹਾਡੀਆਂ ਜਿਹੜੀਆਂ ਮਾਤਾਵਾਂ ਨੇ, ਮਾਤਾਵਾਂ 'ਤੇ ਧੱਬਾ ਲੱਗਦਾ ਹੁੰਦਾ ਦੋਗਲੇ ਦਾ। ਹੁਣ ਤੁਸੀਂ ਆਪ ਸਮਝਦਾਰ ਹੋ, ਜਿਹਦਾ ਇੱਕ ਬਾਪ ਹੁੰਦਾ ਉਹ ਇੱਕ ਅਸਲਾ ਹੁੰਦਾ ਗਾ, ਠੀਕ ਹੈ। ਮੈਂ ਤੁਹਾਨੂੰ ਸਿੱਧੀ ਗੱਲ ਦੱਸ ਦਿੰਦਾ ਪੰਜਾਬੀ 'ਚ, ਠੀਕ ਹੈ। ਜਿਹਦੇ ਦੋ ਬਾਪ ਹੁੰਦੇ ਆ, ਦੋਗਲਾ ਹੁੰਦਾ, ਉਹਨੂੰ ਦੋਗਲਾ ਕਹਿੰਦੇ ਆ। ਅਤੇ ਹੋਵੇ ਸਿੱਖ ਕੌਮ ਦਾ, ਠੀਕ ਹੈ, ਜਿਹਨੂੰ ਦਰਦ ਹੋਵੇ ਸਿੱਖੀ ਦਾ, ਜਿਹਦੇ ਅੰਦਰ ਸੀਨੇ 'ਚ ਇੱਕ ਖੂਨ 'ਚ ਜਰੇ ਜਰੇ 'ਚ ਸਿੱਖੀ ਹੋਵੇ, ਅਤੇ ਉਹ ਬੰਦਾ ਦੋਗਲਾ ਨਿਕਲ ਜੇ ਅਤੇ ਵੋਟ ਪਾ ਜੇ ਕਿਸੇ ਹੋਰ ਨੂੰ, ਵੋਟ ਪਾ ਜੇ ਸੁਖਬੀਰ ਬਾਦਲ ਵਰਗਿਆਂ ਨੂੰ, ਮਜੀਠੀਆ ਵਰਗਿਆਂ ਨੂੰ, ਠੀਕ ਹੈ, ਵੋਟ ਪਾ ਜੇ ਕਾਂਗਰਸ ਨੂੰ, ਅਤੇ ਉਹਨੂੰ ਦੋਗਲਾ ਕਿਹਾ ਜਾਊ। ਵੋਟ ਪਾ ਜੇ ਆਮ ਆਦਮੀ ਪਾਰਟੀ ਨੂੰ ਜਾਂ ਕਿਸੇ ਨੂੰ ਵੀ। ਐਸ ਮੌਕੇ ਸਿਰਮੌਰ ਲੀਡਰ ਆਗਾ ਭਾਈ ਅੰਮ੍ਰਿਤਪਾਲ ਸਿੰਘ ਸਿੱਖ ਧਰਮ ਦਾ, ਉਹਦਾ ਸਾਥ ਨਿਭਾਉਣ ਦਾ ਤੁਹਾਡਾ ਹੱਕ ਹੈਗਾ ਮੇਰੇ ਭਰਾ। ਜੇ ਤੁਸੀਂ ਸਾਥ ਨਾ ਨਿਭਾਇਆ ਨਾ, ਤੁਸੀਂ ਦੋਗਲਿਆਂ ਦੀ ਪਹਿਲੀ ਸ਼੍ਰੇਣੀ 'ਚ ਆਉਂਗੇ। ਇਹ ਕੰਮ ਨਾ ਕਰ ਦਿਓ ਮੇਰੇ ਭਰਾ। ਵੋਟਾਂ ਤੁਸੀਂ ਨਾ, ਤੁਹਾਨੂੰ ਹੱਥ ਬੰਨ੍ਹ ਕੇ ਭੈਣਾਂ ਨੂੰ, ਮਾਵਾਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਚਰਨਾਂ 'ਚ ਬੇਨਤੀ ਆ, ਭੈਣੋ, ਕਿਤੇ ਤੁਸੀਂ ਵੀ, ਕਿਤੇ ਤੁਹਾਡੇ 'ਤੇ ਵੀ ਦੋਗਲੀ ਨੀਤੀ ਦਾ ਉਹ ਨਾ ਲੱਗ ਜੇ। ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਇਓ, ਉਹਨੂੰ ਜੇਲ੍ਹ 'ਚੋਂ ਕੱਢ ਕੇ ਲੈ ਕੇ ਆਓ। ਆਪਣੇ ਬੱਚਿਆਂ ਨੂੰ ਨਸ਼ੇ ਦੀ ਦਲਦਲ 'ਚੋਂ ਕੱਢਿਆ ਉਹਨੇ। ਅਤੇ ਜੇ ਉਹ ਨਸ਼ੇ 'ਤੇ ਲਾਉਣ ਵਾਲਾ ਹੁੰਦਾ ਨਾ, ਅੱਜ ਉਹ ਭਗਵੰਤ ਮਾਨ ਵਾਂਗੂ ਮੁੱਖ ਮੰਤਰੀ ਹੁੰਦਾ ਅਤੇ ਮਜੀਠੀਏ ਵਾਂਗੂ ਹੁੰਦਾ ਮੰਤਰੀ ਬਣਿਆ ਹੋਇਆ। ਜੇ ਉਹ ਨਸ਼ੇ 'ਤੇ ਲਾਉਣ ਵਾਲਾ ਹੁੰਦਾ, ਨਸ਼ੇ ਤੋਂ ਹਟਾਉਣ ਵਾਲਾ ਸੀ ਨਾ, ਤਾਂ ਹੀ ਉਹ ਬੈਠਾ ਡਿਬਰੂਗੜ੍ਹ। ਕਿੱਥੇ ਹੈਗਾ ਨਾ ਡਿਬਰੂਗੜ੍ਹ? ਅਸਾਮ 'ਚ ਆ, ਇੱਥੋਂ 4000 ਕਿਲੋਮੀਟਰ ਆ, 3000 ਤਾਂ ਪੈਂਦਾ ਹੀ ਆ, ਚਾਰ ਨਹੀਂ ਲਾਓ, ਚੱਲ ਤਿੰਨ ਤਾਂ ਲਾਓ, 2600, 2700 ਕਿਲੋਮੀਟਰ ਗੁਹਾਟੀ ਪੈਂਦੀ ਆ, 200-250 ਤੋਂ ਗਾਹਾਂ ਤੋਂ ਪੈਂਦਾ ਗਾ ਡਿਬਰੂਗੜ੍ਹ, 3000 ਕਿਲੋਮੀਟਰ ਪੈਂਦਾ ਗਾ ਪੰਜਾਬੋਂ ਡਿਬਰੂਗੜ੍ਹ। ਇੰਨੀ ਦੂਰ ਬੈਠਾ ਉਹ ਪੰਜਾਬ ਤੋਂ।
ਤੁਹਾਡੇ ਪੁੱਤਾਂ ਦੀ, ਤੁਹਾਡੀ ਅਣਖ ਦੀ, ਤੁਹਾਡੇ ਅਸਲੇ ਦੀ ਰਾਖੀ ਕਰਨ ਵਾਲਾ ਬੰਦਾ, ਵੀ ਤੁਹਾਡੀ ਕੌਮ ਬਚ ਜੇ, ਤੁਹਾਡੀ ਗਾਹਾਂ ਆਉਣ ਵਾਲੀ ਬੰਸ ਪੀੜ੍ਹੀਆਂ ਬਚ ਜਾਣ, ਉਹਨੂੰ ਬਚਾਉਣ ਵਾਲਾ ਬੰਦਾ 3000 ਕਿਲੋਮੀਟਰ ਦੂਰ ਆਪਦੇ ਘਰ ਤੋਂ ਬੈਠਾ ਗਾ। ਇਹ ਤੁਸੀਂ ਦੇਖਣਾ ਗਾ। ਉਹਨੂੰ ਵੋਟਾਂ ਪਾਓ ਅਤੇ ਉਹਨੂੰ ਕੱਢ ਕੇ ਲੈ ਕੇ ਆਓ। ਮੇਰੇ ਭਰਾ, ਤੁਸੀਂ ਮੇਰੀਆਂ ਭੈਣਾਂ ਨੇ, ਮੇਰੀਆਂ ਮਾਵਾਂ ਨੇ, ਆਪਦੇ ਅਸਲੇ ਦਾ ਤੁਸੀਂ ਉਹ ਦੇਣਾ ਸਬੂਤ। ਤੁਸੀਂ ਗੁਰੂ ਗੋਬਿੰਦ ਸਿੰਘ ਦੀ ਔਲਾਦ ਹੋ। ਜੇ ਗੁਰੂ ਗੋਬਿੰਦ ਉਹਨੂੰ ਵੋਟ ਨਹੀਂ ਪਾਵੋਗੇ, ਤੁਸੀਂ ਗੁਰੂ ਗੋਬਿੰਦ ਸਿੰਘ ਦੀ ਔਲਾਦ ਨਹੀਂ ਹੈਗੇ, ਫਿਰ ਦੋਗਲੇ ਹੋ ਤੁਸੀਂ। ਫਿਰ ਤੁਹਾਡੇ ਦੋਗਲੇ ਦਾ ਸਾਰਿਆਂ 'ਤੇ ਠੱਪਾ ਲੱਗੂਗਾ, ਜਿਹੜੇ ਬੰਦੇ ਉਹਨੂੰ ਵੋਟ ਨਹੀਂ ਪਾਉਣਗੇ। ਜਿਹੜਾ ਬੰਦਾ ਸਿੱਖ ਧਰਮ ਦਾ ਅਸਲੇ ਦਾ ਇਨਸਾਨ ਹੋਊਗਾ, ਉਹ ਵੋਟ ਅੰਮ੍ਰਿਤਪਾਲ ਨੂੰ ਪਾਊਗਾ। ਜਿਹੜਾ ਦੋਗਲਾ ਹੋਊਗਾ, ਜਿਹਨੂੰ ਕਹਿ ਦਈਏ ਪੰਜਾਬੀ 'ਚ ਹਰਾਮ ਦਾ ਬੀ ਹੋਊਗਾ, ਜਿਹਦਾ ਬਾਪ ਨਹੀਂ ਕੋਈ ਪਤਾ, ਮਾਂ ਨੂੰ ਨਹੀਂ ਪਤਾ ਵੀ ਇਹਦਾ ਬਾਪ ਕੌਣ ਹੈਗਾ, ਉਹ ਬੰਦਾ ਵੋਟ ਹੋਰ ਪਾਸੇ ਪਾਊਗਾ। ਜਿਹੜਾ ਅਸਲੇ ਦਾ ਹੋਊਗਾ, ਆਪਦੇ ਆਪ ਨੂੰ ਕਹਾਉਂਦਾ ਹੋਊਗਾ ਮੈਂ ਗੁਰੂ ਘਰੇ ਵੀ ਜਾਣ ਵਾਲਾ, ਮੈਂ ਸਿੱਖ ਧਰਮ ਨੂੰ ਮੰਨਣ ਵਾਲਾ, ਵੋਟ ਅੰਮ੍ਰਿਤਪਾਲ ਨੂੰ ਪਾਊਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਮੇਰੇ ਭਰਾ, ਵੋਟ ਅੰਮ੍ਰਿਤਪਾਲ ਨੂੰ ਪਾਓ। ਇਹ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ ਅਤੇ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੇਰਾ ਵੀਰ ਤੁਹਾਡਾ Jaga pb19 ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।